ਅੱਜ ਆਪਾਂ ਬਣਾਵਾਂਗੇ ਮੂਲੀ ਦਾ ਅਚਾਰ। ਇਹ ਖਾਣ 'ਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਰੋਟੀ ਦੇ ਨਾਲ ਜਦੋਂ ਆਪਾਂ ਖਾਂਦੇ ਹਾਂ ਇਹਨੂੰ। ਤੇ ਇੱਕ ਤਾਂ ਮੂਲੀ ਦੇ ਵਿੱਚ ਜਿਹੜਾ ਆਪਣਾ ਪਾਣੀ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਹੈ, ਤੇ ਇਸ ਕਰਕੇ ਜਿਹੜਾ ਇਹ ਅੱਜ ਆਪਾਂ ਬਣਾਵਾਂਗੇ ਮੂਲੀ ਦਾ ਅਚਾਰ। ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ ਔਰ ਇੰਨਾ ਸਵਾਦ ਬਣਦਾ ਖਾਣ ਦੇ ਵਿੱਚ, ਤੇ ਇਹਨੂੰ ਬਣਾਉਣਾ ਵੀ ਬਹੁਤ ਸੌਖਾ ਹੈ। ਤੇ ਜਿਹੜੀ ਮੂਲੀ ਆਪਣੇ ਬਾਡੀ ਲਈ, ਆਪਣੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਵੀ ਹੈ, ਕਿਉਂਕਿ ਇਹਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਹੈ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਮੂਲੀ ਦਾ ਅਚਾਰ। ਇਹ ਬਹੁਤ ਹੀ ਵਧੀਆ ਬਣਦਾ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਅੱਜ ਆਪਾਂ ਬਣਾਵਾਂਗੇ ਮੂਲੀ ਦਾ ਅਚਾਰ ਬਹੁਤ ਹੀ ਸਵਾਦ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਅੱਜ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਔਰ ਖਾਣ 'ਚ ਇੰਨਾ ਸਵਾਦ ਲੱਗਦਾ ਹੈ। ਮੂਲੀ ਵੈਸੇ ਵੀ ਆਪਣੇ ਸਰੀਰ ਲਈ ਜਿਹੜੀ ਹੈ ਬਹੁਤ ਹੀ ਫਾਇਦੇਮੰਦ ਹੈ। ਇਹਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਆਪਾਂ ਨੂੰ ਮੂਲੀ ਜਿਹੜੀ ਹੈ ਬਹੁਤ ਹੀ ਵੱਧ ਮਾਤਰਾ 'ਚ ਖਾਣੀ ਚਾਹੀਦੀ ਹੈ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ। ਤੇ ਆਪਾਂ ਹੁਣ ਇਹਨੂੰ ਕੱਟ ਕਰ ਦਿੰਨੇ ਆ। ਜਿਹੜੇ ਇਹਦੇ ਪੱਤੇ ਨੇ, ਪੱਤੇ ਆਪਾਂ ਵੱਖਰੇ ਕਰ ਦਾਂਗੇ। ਤੇ ਆਪਾਂ ਹੁਣ ਪਹਿਲਾਂ ਇਹਨੂੰ ਛਿੱਲ ਲੈਂਦੇ ਆ। ਇੱਦਾਂ ਆਪਾਂ ਇਹਨੂੰ ਛਿੱਲ ਲਵਾਂਗੇ। ਅੰਬ ਦਾ, ਨਿੰਬੂ ਦਾ, ਗੋਭੀ, ਗਾਜਰ, ਵੈਸੇ ਮਿਕਸ ਅਚਾਰ ਤਾਂ ਆਪਾਂ ਬਹੁਤ ਖਾਂਦੇ ਹਾਂ, ਲੇਕਿਨ ਤੁਸੀਂ ਇਹ ਇੱਕ ਵਾਰੀ ਇਹ ਮੂਲੀ ਦਾ ਅਚਾਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੇਗਾ। ਤੇ ਹੁਣ ਤੇ ਮੌਸਮ ਆ ਗਿਆ ਮੂਲੀਆਂ ਦਾ ਤੇ ਮਾਰਕੀਟ 'ਚ ਬਹੁਤ ਵਧੀਆ ਵਧੀਆ ਮੂਲੀਆਂ ਆ ਵੀ ਗਈਆਂ ਨੇ। ਜਦੋਂ ਆਪਾਂ ਮੂਲੀ ਦਾ ਅਚਾਰ ਬਣਾਉਂਦੇ ਹਾਂ ਰੋਟੀ ਦੇ ਨਾਲ, ਤੇ ਜਿਹੜਾ ਰੋਟੀ ਦਾ ਸਵਾਦ ਹੈ ਦੁੱਗਣਾ ਹੋ ਜਾਂਦਾ ਹੈ ਤੇ ਬਹੁਤ ਹੀ ਸਵਾਦ ਵੀ ਲੱਗਦਾ ਹੈ। ਹੁਣ ਦੇਖੋ, ਇਹਨੂੰ ਹੁਣ ਪਹਿਲਾਂ ਮੈਂ ਧੋ ਲੈਂਦੀ ਹਾਂ। ਤੇ ਮੂਲੀ ਨੂੰ ਮੈਂ ਧੋ ਲਿਆ। ਹੁਣ ਇਹਨੂੰ ਆਪਾਂ ਥ੍ਰੀ ਪਾਰਟਸ ਵਿੱਚ ਡਿਵਾਈਡ ਕਰਕੇ ਇਹਨੂੰ ਕੱਟ ਕਰ ਲਵਾਂਗੇ। ਇੰਨੇ ਇੰਨੇ ਆਪਾਂ ਪੀਸਿਸ ਕਰ ਲਾਂਗੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਇਹਨੂੰ ਕੱਟ ਸਕਦੇ ਹੋ। ਤੇ ਇਹਨੂੰ ਇੱਦਾਂ ਕੱਟ ਲਵਾਂਗੇ। ਬਿਲਕੁਲ ਪਤਲੇ ਸਲਾਈਸ ਕਰਨੇ ਆਪਾਂ ਨੇ, ਕਿਉਂਕਿ ਜਿਹੜਾ ਅਚਾਰ ਹੈ ਉਹ ਪਤਲੇ ਸਲਾਈਸ ਵਿੱਚ ਹੀ ਵਧੀਆ ਲੱਗਦਾ ਹੈ। ਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਸੋਹਣੇ ਪਤਲੇ ਪਤਲੇ ਜਿਹੇ ਪੀਸਿਸ ਕੱਟ ਕੇ ਤਿਆਰ ਕਰ ਲੈਣੇ ਨੇ।
ਜਿਹੜੀ ਮੂਲੀ ਹੈ ਟੇਸਟੀ ਲੱਗਦੀ ਹੈ ਇਹਨੂੰ, ਵੈਸੇ ਵੀ ਜੇ ਆਪਾਂ ਖਾਈਏ ਤੇ ਸਵਾਦ ਲੱਗਦੀ, ਜਿਵੇਂ ਆਪਾਂ ਨੇ ਮੱਕੀ ਦੀ ਰੋਟੀ, ਸਾਗ ਬਣਾਇਆ ਹੁੰਦਾ ਤੇ ਉਹਦੇ ਨਾਲ ਜਿਹੜੀ ਮੂਲੀ ਹੈ ਨਾ ਬਹੁਤ ਹੀ ਵਧੀਆ ਲੱਗਦੀ ਹੈ। ਤੇ ਇਹ ਇੰਸਟੈਂਟ ਅਚਾਰ ਹੈ, ਇਹ ਆਪਾਂ ਜਿਸ ਟਾਈਮ ਬਣਾਉਣਾ ਹੈ ਦੋ ਦਿਨ ਤੱਕ ਆਪਾਂ ਇਹਨੂੰ ਖਾ ਕੇ ਖਤਮ ਕਰ ਸਕਦੇ ਹਾਂ। ਜ਼ਿਆਦਾ ਆਪਾਂ ਇਹਨੂੰ ਲੌਂਗ ਟਾਈਮ ਲਈ ਸਟੋਰ ਨਹੀਂ ਕਰ ਸਕਦੇ ਕਿਉਂਕਿ ਇੰਸਟੈਂਟ ਅਚਾਰ ਹੈ ਆਪਣਾ। ਤੇ ਹੁਣ ਮੂਲੀਆਂ ਮੈਂ ਕੱਟ ਕਰ ਲਈਆਂ ਨੇ ਤੇ ਨਾਲ ਹੀ ਮੈਂ ਲੈ ਲਈਆਂ ਸੀਗੀਆਂ ਇਹਦੇ ਵਿੱਚ ਹਰੀਆਂ ਮਿਰਚਾਂ, ਤਿੰਨ ਚਾਰ ਹਰੀਆਂ ਮਿਰਚਾਂ ਨੇ। ਇਹ ਬਿਲਕੁਲ ਆਪਸ਼ਨਲ ਹੈ, ਜੇ ਲੈਣੀਆਂ ਚਾਹੋ, ਪਾਣੀਆਂ ਚਾਹੋ ਤੇ ਤੁਸੀਂ ਪਾ ਸਕਦੇ ਹੋ, ਲੇਕਿਨ ਟੇਸਟ ਬਹੁਤ ਵਧੀਆ ਲੱਗਦਾ ਇਹਦਾ। ਇਸ ਤਰੀਕੇ ਨਾਲ ਗੈਸ ਨੂੰ ਔਨ ਕਰਾਂਗੇ, ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਇਹ ਜਿਹੜਾ ਅਚਾਰ ਹੈ ਆਪਾਂ ਨੇ ਸਰੋਂ ਦੇ ਤੇਲ ਦੇ ਵਿੱਚ ਹੀ ਬਣਾਉਣਾ ਹੈ ਤੇ ਤੇਲ ਜਿਹੜਾ ਆਪਾਂ ਨੇ ਬਹੁਤ ਹੀ ਘੱਟ ਲੈਣਾ ਹੈ ਕਿਉਂਕਿ ਆਪਾਂ ਨੇ ਇੱਕੋ ਹੀ ਮੂਲੀ ਲਈ ਹੈ। ਉਹਦੇ ਅਕੋਰਡਿੰਗ ਮੈਂ ਮੰਨ ਲਓ ਕਿ ਇੱਕ ਵੱਡਾ ਚਮਚ ਜਿਹੜਾ ਹੁੰਦਾ ਹੈ ਉਹਦੇ ਹਿਸਾਬ ਨਾਲ ਮੈਂ ਸਰੋਂ ਦਾ ਤੇਲ ਪਾਇਆ ਇਹਦੇ ਵਿੱਚ। ਤੇ ਇਹਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦੇਵਾਂਗੇ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ। ਜਿਹੜੀਆਂ ਮਿਰਚਾਂ ਨੇ ਆਪਾਂ ਨੂੰ ਥੋੜ੍ਹਾ ਜਿਹਾ ਇੱਦਾਂ ਵਿੱਚੋਂ ਕੱਟ ਕਰ ਲਵਾਂਗੇ, ਚੀਰਾ ਲਗਾ ਲਵਾਂਗੇ ਕਿਉਂਕਿ ਆਪਾਂ ਇਹਨਾਂ ਨੂੰ ਫਰਾਈ ਕਰਨੀਆਂ ਨੇ। ਫਿਰ ਉਹਦੇ ਬਾਅਦ ਕੱਟ ਕਰਨ ਨਾਲ ਨਾ ਆਪਣੀ ਮਿਰਚਾਂ ਸੌਖੀਆਂ ਫਰਾਈ ਹੋ ਜਾਣਗੀਆਂ। ਤਾਂ ਦੇਖੋ ਤੇਲ ਜਿਹੜਾ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਫਲੇਮ ਨੂੰ ਮੈਂ ਬਿਲਕੁਲ ਆਫ ਕਰ ਦਿੱਤਾ। ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਮੂਲੀਆਂ ਜਿਹੜੀਆਂ ਆਪਾਂ ਕੱਟ ਕਰਕੇ ਰੱਖੀਆਂ ਸੀਗੀਆਂ ਤੇ ਨਾਲ ਹੀ ਆਪਾਂ ਮਿਰਚਾਂ ਪਾ ਦੇਵਾਂਗੇ। ਹੁਣ ਗੈਸ ਨੂੰ ਔਨ ਕਰ ਦਾਂਗੇ ਤੇ ਬਸ ਆਪਾਂ ਇਹਨੂੰ ਦੋ ਕੁ ਮਿੰਟ ਲਈ ਫਰਾਈ ਕਰਨਾ, ਆਪਾਂ ਜ਼ਿਆਦਾ ਨਹੀਂ ਇਹਨੂੰ ਫਰਾਈ ਕਰਨਾ। ਇੱਦਾਂ ਆਪਾਂ ਨੇ ਥੋੜ੍ਹਾ ਥੋੜ੍ਹਾ ਜਿਹਾ ਇਹਨੂੰ ਫਰਾਈ ਕਰ ਲੈਣਾ। ਦੋ ਮਿੰਟ ਤੋਂ ਜ਼ਿਆਦਾ ਨਹੀਂ ਆਪਾਂ ਨੇ ਕਰਨਾ। ਜਿੱਦਾਂ ਦੋ ਮਿੰਟ ਹੋ ਜਾਣਗੇ ਆਪਾਂ ਇਹਨੂੰ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ। ਬਹੁਤ ਹੀ ਵਧੀਆ ਆਪਣਾ ਮਸਾਲੇਦਾਰ ਆਪਣਾ ਜਿਹੜਾ ਅਚਾਰ ਬਣ ਜਾਂਦਾ ਇਸ ਤਰ੍ਹਾਂ। ਫਰਾਈ ਕਰਨ ਨਾਲ ਆਪਣਾ ਜਿੰਨਾ ਵੀ ਮੂਲੀ ਦਾ ਜਿਹੜਾ ਪਾਣੀ ਸੀਗਾ ਆਪਾਂ ਨੇ ਧੋਤਿਆ ਸੀ, ਇਹਦਾ ਪਾਣੀ ਬਿਲਕੁਲ ਸੁੱਕ ਜਾਂਦਾ ਫਰਾਈ ਹੋਣ ਤੋਂ ਬਾਅਦ।
ਇਸ ਤਰ੍ਹਾਂ ਆਪਾਂ ਨੇ ਇੱਕ ਮਿੰਟ ਹੋ ਚੁੱਕਿਆ ਇਹਨੂੰ, ਇੱਕ ਮਿੰਟ ਆਪਾਂ ਨੇ ਹੋਰ ਫਰਾਈ ਕਰ ਲੈਣਾ। ਮਿਰਚਾਂ ਆਪਾਂ ਨੇ ਚੰਗੀ ਤਰ੍ਹਾਂ ਫਰਾਈ ਕਰ ਲੈਣੀਆਂ ਨੇ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ, ਫਲੇਮ ਨੂੰ ਬਿਲਕੁਲ ਆਫ ਕਰ ਦੇਣੀ ਹੈ। ਤੇ ਦੋ ਮਿੰਟ ਹੋ ਚੁੱਕੇ ਨੇ, ਮੂਲੀਆਂ ਆਪਣੀਆਂ ਜਿਹੜੀਆਂ ਨੇ ਫਰਾਈ ਹੋ ਗਈਆਂ ਨੇ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਅੱਧਾ ਚਮਚ ਸਿਰਕਾ। ਜੇ ਚਾਹੋ ਤੇ ਤੁਸੀਂ ਨਿੰਬੂ ਦਾ ਰਸ ਵੀ ਲੈ ਸਕਦੇ ਹੋ। ਤੇ ਜਿਹੜਾ ਸਿਰਕੇ ਦਾ ਟੇਸਟ ਹੈ, ਇਹ ਥੋੜ੍ਹਾ ਨਿੰਬੂ ਦੇ ਰਸ ਤੋਂ ਵੱਖਰਾ ਹੀ ਹੈ, ਇਹਦਾ ਟੇਸਟ ਵਧੀਆ ਆਉਂਦਾ ਹੈ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਵਾਂਗੀ ਲੂਣ। ਲੂਣ ਆਪਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਣਾ, ਕਿਉਂਕਿ ਅਚਾਰ ਦੇ ਵਿੱਚ ਜਿਹੜਾ ਲੂਣ ਹੈ ਨਾ, ਥੋੜ੍ਹਾ ਵੱਧ ਹੀ ਵਧੀਆ ਲੱਗਦਾ ਹੈ। ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਪਾਵਾਂਗੀ ਇਹ 'ਚ ਹਲਦੀ ਕਲਰ ਵਾਸਤੇ। ਤੇ ਹੁਣ ਮੈਂ ਇਹਦੇ ਵਿੱਚ ਨਾਲ ਐਡ ਕਰ ਦਵਾਂਗੀ ਕਾਲੀ ਮਿਰਚ ਦਾ ਪਾਊਡਰ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਬਸ ਆਪਾਂ ਇਹ ਤੋਂ ਜ਼ਿਆਦਾ ਹੁਣ, ਤੇ ਚਾਹੋ ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ ਇਹਦੇ ਵਿੱਚ। ਆਪਣਾ ਬਹੁਤ ਹੀ ਵਧੀਆ ਅਚਾਰ ਬਣ ਕੇ ਤਿਆਰ ਹੋ ਜਾਂਦਾ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਜਦੋਂ ਵੀ ਰੱਖਣਾ ਹੈ, ਤੇ ਕਿਉਂਕਿ ਇੰਸਟੈਂਟ ਅਚਾਰ ਹੈ, ਤੇ ਆਪਾਂ ਕੱਚ ਦੇ ਹੀ ਬਾਉਲ ਜਾਂ ਫਿਰ ਕੱਚ ਦਾ ਕੋਈ ਵੀ ਕੰਟੇਨਰ ਤੁਸੀਂ ਲੈ ਸਕਦੇ ਹੋ, ਉਹਦੇ ਵਿੱਚ ਇਹਨੂੰ ਪਾ ਕੇ ਰੱਖ ਸਕਦੇ ਹੋ। ਤਾਂ ਆਪਣਾ ਜਿਹੜਾ ਅਚਾਰ ਹੈ ਬਿਲਕੁਲ ਬਣ ਕੇ ਤਿਆਰ ਹੈ ਜੀ, ਔਰ ਬਹੁਤ ਹੀ ਵਧੀਆ ਆਪਣਾ ਇਹਦਾ ਟੇਸਟ ਵੀ ਬਹੁਤ ਵਧੀਆ। ਜਿਹੜਾ ਆਪਾਂ ਨੇ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾਇਆ, ਉਹਦੇ ਨਾਲ ਜਿਹੜਾ ਇਹਦਾ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ। ਤੇ ਹੁਣ ਮੈਂ ਇਹਨੂੰ ਕੱਢ ਲਵਾਂਗੀ ਕਿਸੇ ਵੀ ਪਲੇਟ ਦੇ ਵਿੱਚ, ਕਿਉਂਕਿ ਆਪਾਂ ਇਹਨੂੰ ਪਹਿਲਾਂ ਠੰਡਾ ਕਰਾਂਗੇ। ਆ ਦੇਖੋ, ਸਾਰਾ ਅਚਾਰ ਮੈਂ ਇਸ ਤਰ੍ਹਾਂ ਕੱਢ ਲਿਆ। ਜਿੰਨਾ ਵੀ ਇਹ ਸਿਰਕਾ ਹੈਗਾ ਬਚਿਆ ਹੋਇਆ, ਇਹ ਵੀ ਆਪਾਂ ਨਾਲ ਹੀ ਇਹਦੇ ਉੱਪਰ ਇਸ ਤਰ੍ਹਾਂ ਪਾ ਲਵਾਂਗੇ। ਬਹੁਤ ਹੀ ਵਧੀਆ ਆਪਣਾ ਇੰਸਟੈਂਟ ਅਚਾਰ ਬਣ ਕੇ ਤਿਆਰ ਹੋ ਚੁੱਕਿਆ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮਿਲਾਂਗੇ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।